ਵਾਂਗ ਵਰਤ ਰਹੇ ਹਨ। ਇਹ ਕਾਰੋਬਾਰ Nawanshahr ਅਤੇ ਆਸ-ਪਾਸ ਦੇ ਜ਼ਿਲ੍ਹਿਆਂ ਦੇ ਵਿੱਚ ਬੇਖੌਫ ਹੋ ਕੇ ਚੱਲ ਰਿਹਾ ਹੈ, ਜਿਸ ਕਾਰਨ ਸਰਕਾਰ ਨੂੰ ਲੱਖਾਂ ਰੁਪਏ ਦਾ ਨੁਕਸਾਨ ਹੋ ਰਿਹਾ ਹੈ। ਧੋਖਾਧੜੀ ਖੁੱਲ੍ਹੇਆਮ ਹੋ ਰਹੀ ਹੈ, ਪਰ ਇਸ ਨੂੰ ਰੋਕਣ ਵਾਲਾ ਕੋਈ ਨਹੀਂ ਹੈ। ਅੰਤ ਵਿੱਚ ਸਾਰੇ ਟੈਕਸੀ ਯੂਨੀਅਨ ਮੈਂਬਰਾਂ ਨੇ ਖੁਦ ਸਵਾਰੀਆਂ ਬਣ ਕੇ ਗੱਡੀਆਂ ਬੁੱਕ ਕਰਕੇ ਕਾਰਾਂ ਨੂੰ ਫੜ ਕੇ ਇਸ ਦਾ ਪਰਦਾਫਾਸ਼ ਕੀਤਾ ਹੈ। ਪਿਛਲੇ ਕਈ ਮਹੀਨਿਆਂ ਤੋਂ ਲੋਕ Bla Bla app ਦੇ ਰਾਹੀਂ ਸਵਾਰੀਆਂ ਬੁੱਕ ਕਰ ਰਹੇ ਸਨ ਅਤੇ ਯਾਤਰੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਛੱਡ ਰਹੇ ਸਨ। ਇਹ ਨਵਾਂ ਕਾਰੋਬਾਰ ਨਾ ਸਿਰਫ ਟੈਕਸੀ ਡਰਾਈਵਰਾਂ ਨੂੰ ਬਲਕਿ ਬੱਸ ਡਰਾਈਵਰਾਂ ਨੂੰ ਵੀ ਨੁਕਸਾਨ ਪਹੁੰਚਾ ਰਿਹਾ ਹੈ, ਜਦਕਿ ਟਰਾਂਸਪੋਰਟ ਸੈਕਟਰ ਨੂੰ ਵੀ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਵਿਭਾਗ ਦੇ ਨਾਲ ਵੀ ਲੱਖਾਂ ਰੁਪਏ ਦੀ ਠੱਗੀ ਕੀਤੀ ਜਾ ਰਹੀ ਹੈ।
ਪੂਰਾ ਮਾਮਲਾ ਭਾਜੀ ਕੀ ਹੈ? ਜੇ ਤੁਸੀਂ ਗੱਡੀਆਂ ਰੋਕੇ ਹੋ।
ਮਾਮਲਾ ਭਾਜੀ, ਅਸੀਂ ਨਵਾਂ ਸ਼ਹਿਰ ਇੱਥੋਂ ਟੈਕਸੀ ਯੂਨੀਅਨ ਤੋਂ ਆ ਜੀ, ਨਵਾਂ ਸ਼ਹਿਰ ਤੋਂ, ਖਾਸ ਬੱਸ ਸਟੈਂਡ ਤੋਂ ਪੰਜਾਬ ਟੈਕਸੀ ਯੂਨੀਅਨ ਸਾਡੀ। ਇੱਕ ਸਰਕਾਰ ਨੇ ਭਾਜੀ ਇੱਕ Bla Bla app ਚੱਲਦੀ ਆ, ਜਿੱਤੋਂ ਰਾਈਡਾਂ ਬੁੱਕ ਕਰਕੇ ਬੰਦੇ ਇੱਧਰੋਂ ਉੱਧਰ ਚੱਕ ਕੇ ਛੱਡਦੇ ਆ। ਸਰਕਾਰ ਨੇ ਵੀ ਇਹ ਬੈਨ ਕਰਤੀ ਆ ਵੀ ਤੁਸੀਂ ਇਹਨੂੰ ਚਲਾ ਨਹੀਂ ਸਕਦੇ। ਪਰ ਇਹ ਕੁਝ ਬੰਦੇ ਜਿਹੜੇ ਖਾਸ ਕਰ ਇਹਦੇ ਵਿੱਚ ਮੈਂ ਕਹਿਣਾ ਚਾਹੁੰਦਾ, ਖਾਸ ਕਰਕੇ ਜਿਹੜੇ ਮੁਲਾਜ਼ਮ, ਪਰਸੋਂ ਗੱਡੀ ਫੜੀ ਜਿਹੜੀ, ਉਹ ਸੀਗਾ ਆਪਣੇ ਰਿਲਾਇੰਸ ਦਾ ਮੁਲਾਜ਼ਮ, BSNL Reliance ਦਾ ਮੁਲਾਜ਼ਮ ਸੀ ਉਹ।
ਅੱਛਾ ਜੀ।
ਇਹ ਕੀ ਕਰਦੇ ਆ, ਇਹ 2-200 100-100 ਰੁਪਏ ਨੂੰ ਬੰਦੇ, ਜਿੱਦਾਂ ਹੁਣ ਇਹਨੀ ਚੰਡੀਗੜ੍ਹ ਨੂੰ ਜਾਣਾ, ਅਸੀਂ ਰਾਈਡ ਬੁੱਕ ਕੀਤੀ ਇਹਨਾਂ ਦੀ, ਇਹਨੀ 120 ਕਿ 30 ਰੁਪਏ ਨੂੰ ਬੰਦਾ ਚੰਡੀਗੜ੍ਹ ਨੂੰ ਲੈ ਕੇ ਜਾਣਾ, ਬੱਸ ਕਿਰਾਏ ਤੋਂ ਵੀ ਥੱਲੇ, ਨਵਾਂ ਸ਼ਹਿਰ ਤੋਂ
ਕਿੱਥੋਂ ਕਿੱਥੋਂ? ਨਵੇਂ?
ਨਵੇਂ ਸ਼ਹਿਰ ਤੋਂ।
ਚੰਡੀਗੜ੍ਹ ਬੱਸ ਕਿਰਾਏ ਤੋਂ ਵੀ ਥੱਲੇ।
ਅੱਛਾ ਜੀ।
ਹੁਣ ਅਸੀਂ ਭਾਜੀ ਟੈਕਸੀਆਂ ਵਾਲੇ ਆ, ਅਸੀਂ ਸਰਕਾਰ ਨੂੰ ਪੈਸੰਜਰ ਟੈਕਸ, ਰੋਡ ਟੈਕਸ, ਸਾਰਾ ਕੁਝ, ਹਰ ਇੱਕ ਚੀਜ਼, ਪਰਮਿਟ, ਸਾਰਾ ਕੁਝ, ਇੰਸ਼ੋਰੈਂਸ ਦੇ ਕੇ ਅਸੀਂ ਵਿਹਲੇ ਖੜੇ ਆ ਭਾਜੀ। ਔਰ ਇਦਾਂ ਦੇ ਬੰਦੇ ਤੁਰਿਆ ਜਲੰਧਰ ਤੋਂ ਸਵਾਰੀ ਬੰਦਾ ਚੱਕਣ ਲੱਗੇ, ਉਹ ਨਵੇਂ ਸ਼ਹਿਰ ਤੋਂ ਉਹ ਜਾਣਾ ਚੰਡੀਗੜ੍ਹ ਨੂੰ, ਔਰ 120 ਰੁਪਏ, 10 ਰੁਪਏ ਇਦਾਂ।
ਚੰਡੀਗੜ੍ਹ ਤੋਂ ਵੀ ਅੱਗੇ ਜਾਣਾ ਕਹਿੰਦੇ।
ਚੰਡੀਗੜ੍ਹ ਤੋਂ ਜ਼ਿਆਦਾ ਅੱਗੇ ਜਾਣਾ।
ਇਸ ਕਰਕੇ ਅਸੀਂ ਇਹਨਾਂ ਨੂੰ ਬਾਰ-ਬਾਰ ਬੇਨਤੀ ਕਰਦੇ ਆ ਭਾਜੀ, ਤੁਹਾਡੀਆਂ ਮੁਲਾਜ਼ਮਾਂ ਦੀ 70-70 ਤਨਖਾਹ ਤੁਹਾਡੀਆਂ ਯਾਰ, ਤੁਹਾਨੂੰ ਉਹਨਾਂ ਰੱਜ ਨਹੀਂ ਆਣਾ, ਤੁਹਾਨੂੰ 100-200 ਦਾ ਕੀ ਰੱਜ ਆਊਗਾ ਫਿਰ? ਹੁਣ ਤਾਂ ਕਟੋਰਾ ਰਹਿ ਗਿਆ ਵੀ ਕਟੋਰਾ ਲੈ ਕੇ ਸੜਕਾਂ ਤੇ ਮੰਗਣ ਲੱਗ ਪਓ। ਹੁਣ ਸਾਡੇ ਤੋਂ ਬੜੇ ਸਰਦਾਰ ਪੱਗ ਬੰਨੀ ਹੋਈ, ਅਸੀਂ ਤਾਂ ਕਹਿੰਦੇ ਵੀ ਚੰਗੇ ਨਹੀਂ ਲੱਗਦੇ ਇਹਨਾਂ ਨੂੰ।
ਬੜੇ ਦਿਨਾਂ ਦੇ 10 ਤੋਂ 12 ਦਿਨ ਦੇ ਵਿੱਚ ਅਸੀਂ ਇੱਕ ਪ੍ਰੋਸੈਸ ਕਰ ਰਹੇ ਹਾਂ ਕਿ ਜਿਹੜੇ Bla Bla ਤੇ ਨਾ ਰੋਜ਼ ਇੱਥੋਂ ਕਮ ਸੇ ਕਮ 20 ਤੋਂ 22 ਗੱਡੀਆਂ ਇੱਥੋਂ ਲੰਘ ਕੇ ਜਾਂਦੀਆਂ ਰੋਜ਼ ਹੀ।
ਨਵੇਂ ਸਭ
ਹਾਂਜੀ, ਨਵੇਂ ਸਭ ਉਹ ਸਾਡਾ ਤੇ ਕੰਮ ਨੂੰ, ਸਾਡੇ ਕੰਮ ਨੂੰ ਤਾਂ ਫਰਕ ਪਾਉਂਦੇ ਪਾਉਂਦੇ ਬੱਸਾਂ ਦੇ ਕੰਮ ਨੂੰ ਦੇਖੋ ਕਿੰਨਾ ਫਰਕ ਪੈ ਰਿਹਾ।
ਵੱਧ ਵੱਧ 20 ਤੋਂ ਬਾਈ ਵੱਧ।
ਸਾਡਾ ਤਾਂ ਫੇਰ ਟੈਕਸੀ ਦਾ ਕੰਮ ਆ, ਅਸੀਂ ਤਾਂ 2800 3000 ਰੁਪਏ ਲੈ ਕੇ ਚੰਡੀਗੜ੍ਹ ਜਾਂਦੇ ਆ। ਬੱਸ ਵਾਲੇ 130 ਰੁਪਏ ਜਾਂਦੇ, 100 110 10 ਰੁਪਏ ਜਾਂਦੇ ਆ।
ਹਾਂਜੀ ਭਾਜੀ, ਹੁਣ 10 ਮਿੰਟ ਵੇਟ ਕਰ ਲਓ ਤੁਸੀਂ, ਭੋਗ ਤੇ ਜਾਣਾ, ਕੋਈ ਗੱਲ ਨਹੀਂ, ਭੋਗ ਪਾਣਾ 1 ਵਜੇ ਸ਼ੁਰੂ ਹੁੰਦਾ, ਹਜੇ ਤਾਂ ਟਾਈਮ 10 ਵੀ ਨਹੀਂ ਵੱਜੇ, ਕੋਈ ਗੱਲ ਨਹੀਂ, 1.5 ਘੰਟਾ ਲੱਗਣਾ ਤੁਹਾਨੂੰ ਚੰਡੀਗੜ੍ਹ ਤੱਕ।
ਉਹ ਤੁਸੀਂ ਦੇਖੋ ਤੇ ਇਹਦੇ ਨਾਲ ਸਾਡੇ ਕੰਮ ਨੂੰ ਕਿੰਨਾ ਫਰਕ ਪੈ ਰਿਹਾ। ਸਾਡੀਆਂ ਗੱਡੀਆਂ ਸਿਆਲ ਮਹੀਨਾ ਸੀਜ਼ਨ ਸਾਡਾ ਚੱਲਦਾ, ਸਾਡੀਆਂ ਗੱਡੀਆਂ ਸਟੈਂਡਾਂ ਤੇ ਖੜੀਆਂ ਜੀ। ਤੇ ਅਸੀਂ ਜਿਹੜੀਆਂ ਇੰਨੀਆਂ ਗੱਡੀਆਂ ਦੇ ਕਿਸ਼ਤਾਂ ਦਿੰਨੇ ਆ, ਟੈਕਸ ਭਰਦੇ ਆ, ਪੈਸੇਂਜਰ ਟੈਕਸ, ਸਾਡੀ ਇੰਸ਼ੋਰੈਂਸ ਸਭ ਤੋਂ ਮਹਿੰਗਾ ਆ। ਅਸੀਂ ਚਾਹੁੰਦੇ ਆ ਕਿ ਇਹਨਾਂ ਪਰ ਸਖਤ ਸਖਤ ਕਾਰਵਾਈ ਕਰਕੇ।
ਮਾਮਲਾ ਇੱਦਾਂ ਸੀਗਾ, ਜਿੱਦਾਂ ਸਾਡੇ ਟੈਕਸੀ ਸਟੈਂਡ ਵਾਲੇ ਹੈਗੇ ਨਵਾਂ ਸ਼ਹਿਰ ਦੇ, ਇਹਨਾਂ ਦੀ ਰੋਜ਼ ਇੱਕ ਕੰਪਲੇਂਟ ਹੁੰਦੀ ਹੈ ਕਿ ਮੈਂ ਇੱਕ ਦਿਨ ਕੀਤਾ, 2-3 ਦਿਨ ਹੋ ਗਏ।
ਸਰ 998 ਪਵਨ ਕੁਮਾਰ।
ਇਹਨਾਂ ਨੇ ਉਹ ਕੋਈ ਐਪ ਹੈਗੀ ਜਿੱਦਾਂ ਸਰਕਾਰ ਵੱਲੋਂ ਬੰਦ ਕੀਤੀ ਹੋਈ ਹੈ, ਐਪ ਦੇ ਰਾਹੀਂ ਸਵਾਰੀ ਨੂੰ ਬੁੱਕ ਕਰ ਲੈਂਦੇ ਆ।
ਆਮ ਬੰਦੇ, ਆਮ ਪਬਲਿਕ।
94
ਤੇ ਹਾਂ, ਆਮ ਪਬਲਿਕ ਜਿੱਦਾਂ ਪ੍ਰਾਈਵੇਟ ਗੱਡੀ ਹੈਗੀ ਹੈ,
ਠੀਕ ਹੈ ਜੀ।
929
ਤੇ ਉਹ ਥੋੜ੍ਹੇ ਜਿਹੇ ਪੈਸਿਆਂ 'ਚ ਹੀ 100 ਜਿੱਦਾਂ ਮਤਲਬ ਲੱਗਦਾ 500-600 ਰੁਪਈਆ ਹੋਵੇ, ਇਹ 100-150 ਰੁਪਏ ਦੇ ਵਿੱਚ ਹੀ ਸਵਾਰੀ ਬੁੱਕ ਕਰਕੇ ਚਲੇ ਜਾਂਦੇ ਆ।
180 57 ਜੀ।
ਤੇ ਇਸ ਕਰਕੇ ਇੱਕ ਦਿਨ ਅੱਗੇ ਵੀ ਇਹਨਾਂ ਨੇ ਉਹਨੂੰ ਰੋਕਿਆ ਸੀਗਾ ਤੇ ਉਦੋਂ ਮੈਂ ਚਲਾਨ ਕਰਤਾ ਸੀ।
18057। ਫੋਕਲ ਹੈਗਾ ਜੀ 94644।
ਅੱਜ ਵੀ ਇਹਨਾਂ ਨੇ ਇੱਕ ਉਹਨੂੰ ਫੜਿਆ ਤੇ ਉਹਦਾ ਵੀ ਮੈਂ ਹੁਣ ਚਲਾਨ ਕਰਤਾ।
ਇਹ ਜ਼ਿਆਦਾਤਰ ਗਲਤ ਗੱਲ
ਗੱਲ ਹੈ, ਉਹਨੇ ਗਲਤ ਕੰਮ ਕੀਤਾ, ਮੈਂ ਚਲਾਨ ਕਰਤਾ ਉਹਦਾ,
ਦੋ ਨੰਬਰ ਹੈ ਨਾ।
ਕੀ ਚਲਾਨ ਕੀ ਕੀਤਾ ਤੁਸੀਂ?
ਤੁਹਾਡੇ ਸਾਹਮਣੇ ਹੀ ਕਰਤਾ ਨਾ।
ਟੈਕਸ ਦਾ ਕੀ?
ਮੈਂ ਉਹਦਾ ਕਰਤਾ ਵੀ ਪ੍ਰਾਈਵੇਟ ਗੱਡੀ ਹੈ, ਟੈਕਸੀ ਯੂਜ਼ ਕਰਦਾ ਹੈ, ਉਹਦਾ ਚਲਾਨ ਕਰਤਾ ਵਿਦਆਊਟ ਪਰਮਿਟ।
ਟੈਕਸ ਚਲਾਨ ਕਰ ਹੈ, ਗਲਤ ਹੈ।
ਹਾਂ।